ਐਡਵੋਕੇਟ ਢਿੱਲੋਂ ਕਾਲਾ ਕੋਟ ਐਵੇਂ ਨਹੀਂ ਪਾਉਂਦਾ।
ਕਾਲੀਆਂ ਕਰਤੂਤਾਂ ਲੁਕਾਉਣ ਵਾਸਤੇ ਪਾਉਂਦਾ ਹੈ। ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ, ਮੈਂ ਫੜ ਕੇ ਰੱਖਦਾ, ਚਲੋ ਚਲੋ ਚਲੋ।
ਬੇਟੇ।
ਸ਼ਰਮ ਕਰੋ। ਇਦੂੰ ਪਹਿਲਾਂ ਸਾਰੇ ਮਹੱਲੇ ਸਾਡੀ ਨੱਕ ਵੱਢੀ ਜਾਵੇ ਨਾ, ਮੈਂ ਆਰੀ ਚੱਕ ਕੇ ਸਾਲੀ ਘੋੜੀ ਦੀਆਂ ਲੱਤਾਂ ਵੱਢ ਦੇਣੀਆਂ ਨੇ।
ਬੇਟੇ, ਇਸ ਵਿਚਾਰੀ ਬੇਜ਼ਬਾਨ ਦਾ ਕੀ ਕਸੂਰ ਆ? ਨਾਲੇ ਤੂੰ ਗਲਤ ਸਮਝ ਰਿਹਾ।
ਨਾ ਤੁਸੀਂ ਉਹ ਸਮਝਾਓ, ਰੋਜ਼ ਰੋਜ਼ ਘੋੜੀ ਲਾ ਕੇ ਤੁਸੀਂ ਕੀ ਸਹੀ ਕਰਨਾ ਚਾਹੁੰਦੇ ਹੋ?
ਕੀ ਆਵਾ ਤਵਾ ਬੋਲੀ ਜਾਣਾ ਯਾਰ?
ਉਹ ਤੁਹਾਡੇ ਨਾਲ ਲੱਛਣਾਂ ਕਰਕੇ ਮੰਮੀ ਉੱਤੇ ਜਾ ਬੈਠੀ। ਉਹ ਸ਼ੁਕਰ ਹੈ ਉਹ ਤੁਹਾਨੂੰ ਇੱਕ ਵਾਰੀ ਘੋੜੀ ਚੜਿਆ ਦੇਖ ਕੇ ਵਿਚਾਰੀ ਤੁਰ ਗਈ, ਨਹੀਂ ਤਾਂ ਤੁਹਾਡੀ ਆਹ ਕਰਤੂਤਾਂ ਦੇਖ ਕੇ ਮਰੀ ਪਈ ਨੇ ਇੱਕ ਵਾਰੀ ਹੋਰ ਮਰ ਜਾਣਾ ਸੀ।
ਸਾਲਿਆ, ਹੌਲੀ ਨਹੀਂ ਬਕਵਾਸ ਕਰ ਸਕਦਾ? ਉਹ ਮਰੀ ਪਈ ਮੂਹਰੇ ਤਾਂ ਮੈਨੂੰ ਜ਼ਲੀਲ ਕਰਤਾ, ਹੁਣ ਉੱਚੀ ਉੱਚੀ ਰੌਲਾ ਪਾ ਕੇ ਗਵਾਂਢੀਆਂ ਸਾਹਮਣੇ ਵੀ ਮੈਨੂੰ ਜ਼ਲੀਲ ਕਰਨਾ।
ਗਵਾਂਢੀਆਂ ਨੂੰ ਕਾਹਨੂੰ ਪਤਾ ਹੈ? ਉਧਰੋਂ ਚੰਨ ਚੜਦਾ, ਤੁਸੀਂ ਇਧਰੋਂ ਘੋੜੀ ਚੱਕ ਕੇ ਪਤਾ ਨਹੀਂ ਕਿਹੜਾ ਚੰਨ ਚੜਾਉਣ ਨੂੰ ਫਿਰਦੇ ਹੋ।
ਸਾਲਿਆ, ਚਾਬੀ ਦਿੱਤੇ ਬਾਂਦਰ ਵਾਂਗੂ ਠਾ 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 ਕਰੀ ਜਾਣਾ, ਕੁਛ ਮੈਨੂੰ ਵੀ ਬੋਲਣ ਦਾ ਟਾਈਮ ਦੇਵੇਂਗਾ?
ਬੋਲੋ।
ਮੈਂ ਘੋੜੀ ਤੇ ਕੋਈ ਪੁੱਠੇ ਕੰਮ ਕਰਨ ਨੂੰ ਨਹੀਂ ਚੜਦਾ। ਆ ਮੇਰੇ ਤੇ ਚਿੱਕੜ ਸੁੱਟਣ ਤੋਂ ਪਹਿਲਾਂ ਪਿਓ ਦੀ ਦਾੜ੍ਹੀ ਵੱਲ ਵੇਖ ਲਿਆ ਕਰ।
ਕੀ ਦੇਖਾਂ? ਤੜਕੀ ਦਾ ਰੰਗਣ ਬਹਿ ਜਾਂਦੇ ਹੋ। ਉਹ ਮੁੰਡੇ ਤੁਹਾਡੇ ਬਹਿ ਗਏ, ਫਿਰ ਕਿਉਂ ਮੂੰਹ ਕਾਲਾ ਕਰਦੇ ਹੋ?
ਸਾਲਿਆ, ਕਾਲਾ ਮੂੰਹ ਮੈਂ ਘਰੇ ਹੀ ਕਰਦਾ, ਲੋਕਾਂ ਨੂੰ ਜਾ ਕੇ ਬਾਹਰ ਨਹੀਂ ਕਰਦਾ।
ਉਹ ਵੀ ਦਿਨ ਦੂਰ ਨਹੀਂ, ਪਰ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਿਓ। ਅੱਜ ਤੋਂ ਬਾਅਦ ਜੇ ਆਹ ਘੋੜੀ ਦੇ ਆਲੇ ਦੁਆਲੇ ਵੀ ਤੁਹਾਨੂੰ ਕਿਤੇ ਦੇਖ ਲਿਆ ਨਾ, ਮੈਂ ਖੌਰੂ ਪਾ ਪਾ ਸਾਰਾ ਮਹੱਲਾ ਇਕੱਠਾ ਕਰ ਲੈਣਾ। ਫਿਰ ਮਹੱਲੇ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਘੋੜੀ ਤੋਂ ਲਾਹ ਕੇ ਕਾਹ ਤੇ ਚੜਾਉਂਦੇ ਹੁੰਦੇ ਨੇ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ। ਚੱਲ।
ਮੈਂ ਚੱਲਿਆ, ਮਾਂ ਨੂੰ ਹੱਥ ਆਪੀ ਪਾ ਲਿਓ।
ਸੁਣਿਆ ਪਾਰਵਤੀ ਕੌਰ, ਤੇਰੀ ਗੰਦੀ ਔਲਾਦ ਮੈਨੂੰ ਗਧੇ ਤੇ ਚੜਾਉਣ ਨੂੰ ਫਿਰਦੀ ਆ। ਮੈਂ ਸਾਲਿਆਂ ਲਈ ਪਾਰਟੀਆਂ।